ਪੰਚਾਇਤੀ ਚੋਣਾਂ ਦੀਆਂ ਤਰੀਕਾਂ ਸਾਹਮਣੇ ਆ ਗਈਆਂ ਨੇ। ਕਦੋਂ ਪੰਚਾਇਤੀ ਚੋਣਾਂ ਹੋਣੀਆਂ ਨੇ, ਕਦੋਂ ਪੰਚ ਸਰਪੰਚਾਂ ਦੇ ਲਈ ਵੋਟਾਂ ਪੈਣੀਆਂ ਨੇ, ਤਰੀਕਾਂ ਸਾਹਮਣੇ ਆ ਗਈਆਂ ਨੇ। ਭਗਵੰਤ ਮਾਨ ਸਰਕਾਰ ਦਾ ਵੱਡਾ ਤੇ ਅਹਿਮ ਫੈਸਲਾ ਸਾਹਮਣੇ ਆ ਗਿਆ। ਕਿਵੇਂ ਆਇਆ, ਕਦੋਂ ਵੋਟਾਂ ਪੈਣੀਆਂ ਨੇ, ਸਾਰੀ ਕਹਾਣੀ ਤੁਹਾਡੇ ਨਾਲ ਮੈਂ ਖੋਲਦਾ। ਤੁਸੀਂ ਜੁੜੇ ਹੋ Lok Point News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਰੇੜਕਾ ਲਗਾਤਾਰ ਜਾਰੀ ਹੈ ਤੇ ਅੱਜ ਇੱਕ ਤਾਜ਼ਾ ਖਬਰ ਹੈ, ਕਹਿ ਲਈਏ ਕਿ ਪੂਰੀ ਗਰਮਾ ਗਰਮ ਖਬਰ ਸਾਹਮਣੇ ਆਈ ਹੈ, ਜਿਹਦੇ ਅਨੁਸਾਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੇ ਤਰੀਕ ਤੈਅ ਕਰ ਲਈ ਹੈ। ਤਰੀਕ ਦਾ ਐਲਾਨ ਕਹਿ ਲਈਏ ਇੱਕ ਤਰ੍ਹਾਂ ਨਾਲ ਹੋ ਚੁੱਕਿਆ ਹੈ। ਸਾਰੀ ਕਹਾਣੀ ਕੀ ਹੈ? ਪੰਜਾਬ ਦੇ ਵਿੱਚ ਜਿਹੜਾ ਉਹ ਪੰਜ ਅਕਤੂਬਰ ਦਾ ਦਿਨ ਮਿੱਥਿਆ ਗਿਆ ਹੈ ਪੰਚਾਇਤੀ ਚੋਣਾਂ ਕਰਾਉਣ ਦੇ ਲਈ। ਸਰਪੰਚੀ ਪੰਚੀ ਦੀਆਂ ਚੋਣਾਂ ਕਰਾਉਣ ਦੇ ਲਈ ਪੰਜ ਅਕਤੂਬਰ ਤਰੀਕ ਮਿੱਥੀ ਗਈ ਹੈ। ਇਸ ਤਰੀਕ ਨੂੰ ਵੋਟਾਂ ਕਰਵਾਈਆਂ ਜਾਣਗੀਆਂ। ਇਹ ਗੱਲ ਪੰਜਾਬ ਸਰਕਾਰ ਨੇ ਮਾਣਯੋਗ ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਦੇ ਵਿੱਚ ਕਹੀ ਹੈ। ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਗਈ ਹੈ, ਜੋ ਕਿ ਇੱਕ ਕੇਸ ਚੱਲ ਰਿਹਾ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ। ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਕਰਾਉਣ ਦਾ ਵਾਅਦਾ ਲਿਖ ਕੇ ਪੰਜਾਬ ਸਰਕਾਰ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਦਿੱਤਾ ਸੀ। ਸਰਕਾਰ ਉਹ ਤੋਂ ਲਗਭਗ ਮੁੱਕਰ ਚੁੱਕੀ ਹੈ। ਇਸੇ ਦਰਮਿਆਨ ਖਬਰ ਆ ਰਹੀ ਸੀ ਕਿ ਹਾਈ ਕੋਰਟ ਦੇ ਵਿੱਚ ਇਹ ਕੇਸ ਫਿਰ ਆਇਆ ਹੈ। ਇਸ ਦੀ ਸੁਣਵਾਈ ਦੇ ਦੌਰਾਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪੇਸ਼ ਹੋਏ ਪੰਜਾਬ ਸਰਕਾਰ ਦੀ ਤਰਫੋਂ ਵਕੀਲ ਨੇ ਹਲਫਨਾਮਾ ਦਿੱਤਾ ਹੈ ਜਾਂ ਦੱਸਿਆ। ਸੂਤਰ ਦੱਸਦੇ ਹੈ ਕਿ ਇਸ ਮਾਮਲੇ 'ਚ ਅਦਾਲਤ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਪੰਜ ਅਕਤੂਬਰ ਨੂੰ ਪੰਜ ਅਕਤੂਬਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ, ਸਰਪੰਚਾਂ ਪੰਚਾਂ ਦੇ ਲਈ ਵੋਟਾਂ ਪਾਈਆਂ ਜਾਣਗੀਆਂ। ਸਵਾਲ ਇਹ ਹੈ ਕਿ ਕੀ ਪੰਜਾਬ ਸਰਕਾਰ ਆਪਣੇ ਵੱਲੋਂ ਦਿੱਤੇ ਇਸ ਤਰੀਕ ਦੇ ਉੱਤੇ ਖੜੇਗੀ? ਇਹ ਜਾਣਕਾਰੀ ਮੀਡੀਆ ਰਿਪੋਰਟਸ ਦੇ ਮੁਤਾਬਕ ਆ ਰਹੀ ਹੈ। ਮੀਡੀਆ ਰਿਪੋਰਟਾਂ ਦੇ ਅੰਦਰ ਇਸ ਗੱਲ ਦੇ ਬਾਰੇ ਕਿਹਾ ਜਾ ਰਿਹਾ ਹੈ। ਸੂਤਰ ਇਸ ਗੱਲ ਬਾਰੇ ਕਹਿੰਦੇ ਆ ਕਿ ਪੰਜਾਬ ਸਰਕਾਰ ਦੇ ਵੱਲੋਂ ਪੇਸ਼ ਹੋਏ ਵਕੀਲ ਨੇ ਤਰੀਕ ਦਿੱਤੀ ਹੈ, ਜਿਹੜੀ ਕਿ ਸੂਤਰ ਕਨਫਰਮ ਕਰਦੇ ਆ ਕਿ ਪੰਜ ਅਕਤੂਬਰ ਬਣਦੀ ਹੈ। ਪੰਜ ਅਕਤੂਬਰ ਨੂੰ ਪੰਚਾਇਤੀ ਚੋਣਾਂ ਕਰਵਾਉਣ ਦੇ ਲਈ ਸਰਕਾਰ ਕਮਰ ਕੱਸੇ ਕੱਸ ਰਹੀ ਹੈ, ਇਹ ਗੱਲ ਕਹੀ ਜਾ ਰਹੀ ਹੈ। ਸਰਕਾਰ ਇਹਦਾ ਐਲਾਨ ਛੇਤੀ ਕਰੇਗੀ, ਇਹ ਵੀ ਗੱਲ ਕਹੀ ਜਾ ਰਹੀ ਹੈ। ਪੰਜ ਅਕਤੂਬਰ 'ਚ ਦਾ ਬਹੁਤਾ ਸਮਾਂ ਨਹੀਂ। ਪੰਜਾਬ ਦੇ ਮੁੱਖ ਮੰਤਰੀ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਲਈ ਜਿਹੜਾ ਉਹ ਰੁੱਝੇ ਹੋਏ ਨੇ। ਉਨੱਤੀ ਉਮੀਦਵਾਰ ਹਰਿਆਣੇ ਲਈ ਆਮ ਆਦਮੀ ਪਾਰਟੀ ਨੇ ਐਲਾਨੇ ਨੇ। ਮੁੱਖ ਮੰਤਰੀ ਭਗਵੰਤ ਮਾਨ ਸਟਾਰ ਪ੍ਰਚਾਰਕ ਨੇ। ਕੀ ਸੰਭਵ ਹੋ ਸਕੇਗਾ? ਮੈਨੂੰ ਨਿੱਜੀ ਤੌਰ ਤੇ ਲੱਗਦਾ ਹੈ ਕਿ ਇਹ ਸਰਕਾਰ ਦਾ ਅਦਾਲਤ ਦੇ ਵਿੱਚ ਇੱਕ ਬੋਲਿਆ ਗਿਆ ਤਕੜਾ ਝੂਠ ਹੋ ਸਕਦਾ ਹੈ ਆਉਂਦੇ ਦਿਨਾਂ 'ਚ ਸਾਬਤ। ਅੱਜ ਜਿਹੜੀ ਹੈ ਉਹ ਦਸ ਅਕਤੂਬਰ ਸਤੰਬਰ ਹੋ ਚੁੱਕੀ ਹੈ ਤੇ ਪੰਜ ਅਕਤੂਬਰ ਮੰਨ ਲਿਆ ਜਾਵੇ, ਵੀਹ ਦਿਨ ਇਹ ਤੇ ਪੰਜ ਉਹ ਪੱਚੀ ਦਿਨ, ਪੱਚੀ ਦਿਨਾਂ ਦੇ ਵਿੱਚ ਪੂਰਾ ਚੋਣ ਅਮਲ ਕਰਾਉਣਾ ਬਹੁਤ ਔਖੀ ਤਰ੍ਹਾਂ ਨਾਲ ਹੋ ਸਕਦਾ ਪੰਜਾਬ ਦੇ ਪੰਜਾਬ ਸਰਕਾਰ ਦੇ ਲਈ ਵੀ ਤੇ ਪੰਜਾਬ ਦੇ ਚੋਣ ਕਮਿਸ਼ਨ ਲਈ ਵੀ। ਤਾਂ ਇਹ ਸਾਰੀ ਸਥਿਤੀ ਹੈ। ਪਰ ਪੰਜਾਬ ਸਰਕਾਰ ਨੇ, ਸੂਤਰ ਦੱਸਦੇ ਆ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਗੱਲ ਕਹੀ ਹੈ, ਕਿਉਂਕਿ ਹਾਈ ਕੋਰਟ ਇਸ ਮਾਮਲੇ ਨੂੰ ਕਾਰਵਾਈ ਸੁਣ ਰਿਹਾ ਸੀ। ਪਹਿਲਾਂ ਸਰਕਾਰ ਨੇ ਸਤੰਬਰ ਕਿਹਾ, ਸਤੰਬਰ ਦੇ ਵਿੱਚ ਤਾਂ ਹਾਲੇ ਤਾਂ ਕੁਝ ਪਤਾ ਨਹੀਂ ਲੱਗਿਆ, ਹੁਣ ਪੰਜ ਅਕਤੂਬਰ ਕਹਿ ਰਹੀ ਹੈ। ਪਰ ਸਥਿਤੀ ਜਿਵੇਂ ਕਲੀਅਰ ਹੋਊਗੀ, ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਇਹ ਸਰਕਾਰ ਦਾ ਕਹਿਣਾ ਹੈ। ਜੇ ਸਰਕਾਰ ਆਪਣੇ ਕਹੇ ਤੇ ਖਰੀ ਉਤਰਦੀ ਹੈ ਤਾਂ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ ਤੇ ਤੁਸੀਂ ਜਿਹੜੇ ਲੋਕ ਚੋਣਾਂ ਲੜਨ ਦੇ ਚਾਹਵਾਨ ਨੇ, ਉਹ ਕਮਰ ਕੱਸੇ ਕੱਸ ਲੈਣ, ਚਾਹੇ ਉਹ ਸਰਪੰਚੀ ਦੀਆਂ ਹੋਣ, ਚਾਹੇ ਪੰਚੀ ਦੀਆਂ ਹੋਣ। ਤੇ ਜਿਹੜੇ ਲੋਕ ਕਹਿ ਲਈਏ ਕਿ ਚਸਕੇ ਲੈਣ ਦੇ ਚਾਹਵਾਨ ਨੇ, ਉਹ ਪਿੰਡਾਂ ਦੀਆਂ ਸੱਥਾਂ 'ਚ ਬਹਿ ਜਾਣ ਤੇ ਉਹਨਾਂ ਲਈ ਜਿਹੜਾ ਆ ਉੱਥੇ ਬਹੁਤ ਕੰਟੈਂਟ ਕਹਿੰਦੇ ਆ ਜਿਹਨੂੰ ਆਪਾਂ, ਸਮੱਗਰੀ ਹੈ, ਉਹ ਉੱਥੇ ਉਪਲਬਧ ਹੋਵੇਗੀ। ਦੇਖਦੇ ਹਾਂ ਪੰਜਾਬ ਸਰਕਾਰ ਆਪਣੇ ਇਸ ਵਾਅਦੇ ਤੇ ਖਰੀ ਉਤਰਦੀ ਹੈ ਜਾਂ ਫਿਰ ਨਹੀਂ।